ਬਹੁਤ ਸਾਰੇ ਲੋਕ ਇਦਾਂ ਦੇ ਨਾ ਭੇਖ ਬਾਹਰੋਂ ਧਾਰਨ ਕਰ ਲੈਂਦੇ, ਸ਼ਕਲ ਸੂਰਤ ਜਿਹੜੀ ਉਹ ਸਾਡੇ ਵਾਲੀ ਹੋਏਗੀ, ਲੇਕਿਨ ਜਿਹੜੇ ਕਰਮ ਆ ਉਹ ਅ, ਸਿੱਖਾਂ ਵਾਲੇ ਨਹੀਂ ਦਿਖਾਈ ਦਿੰਦੇ। ਹੁਣ ਜਿੱਥੇ ਬੈਠੇ ਆ, ਜਿਹੜੀਆਂ ਉਹ ਫੋਟੋਆਂ ਲੱਗੀਆਂ ਹੋਈਆਂ, ਉਹਦੇ ਨਾਲ ਕੁਝ ਬੰਦੇ ਉਹਨਾਂ ਦੇ ਅ, ਹਿੰਦੂ ਅ, ਸ਼ਾਇਦ ਸੰਗਠਨਾਂ ਦੇ ਵੀ ਬੈਠੇ ਹੋਏ ਆ, ਕੁਝ ਸਿੱਖ ਧਰਮ ਦੇ ਵਿੱਚ ਨਹੀਂ ਹੈਗਾ, ਪਰ ਇਹ ਬੈਠੇ ਉੱਥੇ ਸਾਰੇ ਅ, ਤਸਵੀਰਾਂ ਉੱਤੇ ਚੌਰ ਚੌਰ ਵੀ ਕਰ ਰਹੇ ਆ, ਜਦ ਕਿ ਮੂਰਤੀ ਪੂਜਾ ਤਾਂ ਸਿੱਖ ਧਰਮ ਵਿੱਚ ਪ੍ਰਵਾਨ ਹੀ ਨਹੀਂ ਹੈਗੀ। ਜਿਹੜਾ ਹਵਨ ਕਰ ਰਹੇ ਆ ਜਾਂ ਉਹ ਅੱਗ ਬਾਲ ਕੇ ਬੈਠੇ ਆ, ਤਾਂ ਉਹ ਸਿੱਖ ਧਰਮ 'ਚ ਤਾਂ ਪ੍ਰਵਾਨ ਹੀ ਨਹੀਂ, ਸਿੱਖ ਦੀ ਜਾਂ ਸਿੱਖਾਂ ਦੀ ਤੇ ਮਰਜ਼ਾਦਾ ਹੀ ਨਹੀਂ ਹੈਗੀ। ਔਰ ਇਹਦੇ ਰਾਹੀਂ ਸਾਡੇ ਲੋਕਾਂ ਨੂੰ ਅਹ, ਕਿਹੜੇ ਪਾਸੇ ਲਿਜਾਣਾ ਚਾਹੁੰਦੇ ਆ, ਕਿਹੜੇ ਪਾਸੇ ਖੂਹ 'ਚ, ਕਿਹੜੇ ਖਾਰੇ ਖੂਹ 'ਚ ਸੁੱਟਣਾ ਚਾਹੁੰਦੇ ਆ। ਜਿੱਥੇ ਗੁਰੂ ਸਾਹਿਬ ਨੇ ਬੜੀ ਮਿਹਨਤ ਨਾਲ ਕੁਰਬਾਨੀਆਂ ਦੇ ਕੇ ਇਹ ਕੱਢਿਆ ਸੀਗਾ, ਇਹ ਸਾਨੂੰ ਉਸੇ ਹੀ ਪਾਸੇ ਫਿਰ ਧੱਕੀ ਜਾਂਦੇ ਆ।
ਕੁਝ ਆਪਣੇ ਆਪ ਨੂੰ ਜਿਹੜੇ ਨਿਹੰਗ ਸਿੰਘ ਕਹਿੰਦੇ ਨੇ, ਉਹਨਾਂ ਵੱਲੋਂ ਹਵਨ ਕੀਤਾ ਜਾਂਦਾ ਹੈ, ਯੱਗ ਕੀਤਾ ਜਾਂਦਾ, ਜਿਵੇਂ ਕਿ ਹਿੰਦੂ ਰਿਸ਼ੀ ਮੁਨੀ ਪੁਰਾਣੇ ਕਰਦੇ ਹੁੰਦੇ ਸੀ। ਇਹ ਸਿੱਖੀ ਸਿਧਾਂਤਾਂ ਦੇ ਵਿੱਚ ਕਿਤੇ ਆਉਂਦੀ ਹੈ ਇਹ ਚੀਜ਼?
ਗੱਲ ਇਹ ਆ ਜੀ ਕਿ ਦੇਖੋ, ਅ, ਉਹ ਜਿਹੜਾ ਜਿਹੜੀ ਵੀਡੀਓ ਦੀ ਤੁਸੀਂ ਗੱਲ ਕਰ ਰਹੇ ਆ, ਉਹ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਘੁੰਮਦੀ ਫਿਰਦੀ ਆ। ਉਹ ਅ, ਨਿਹੰਗਾਂ ਦੇ ਵਿੱਚੋਂ ਆਮ ਤੌਰ ਤੇ ਜਿਹੜੀਆਂ ਜਥੇਬੰਦੀਆਂ ਨੇ, ਇਹਨਾਂ ਦੇ ਵਿੱਚੋਂ ਮੇਰੇ ਖਿਆਲ ਨਹੀਂ ਕੋਈ ਵੀ। ਉਹ ਉਹ ਇੱਕ ਪਿੱਛੇ ਜਿਹੇ ਜਦੋਂ ਰਾਮ ਮੰਦਰ ਵਾਲਾ ਮਸਲਾ ਸੀਗਾ, ਉੱਥੇ ਉਹ ਰਾਸ਼ਨ ਵੀ ਲੈ ਕੇ ਗਿਆ ਸੀਗਾ। ਇਕੱਲਾ ਬੰਦਾ ਆ ਉਹ, ਤਾਂ ਉੱਥੇ ਉਹ ਰਾਸ਼ਨ ਵੀ ਲੈ ਕੇ ਗਿਆ, ਉਹਨੇ ਉੱਥੇ ਉਦੋਂ ਪੂਜਾ ਵਿੱਚ ਵੀ ਹਿੱਸਾ ਲਿਆ, ਸਭ ਕੁਝ ਕਰਦਾ ਸੀਗਾ। ਔਰ ਇਸ ਵੀਡੀਓ ਦੇ ਵਿੱਚ ਵੀ ਕਰਤਾ ਧਰਤਾ ਸਾਹਮਣੇ ਉਹੀ ਬੈਠਾ ਨਜ਼ਰ ਆ ਰਿਹਾ। ਤਾਂ ਉਹ ਉਹ ਨਿਹੰਗੀ ਜਿਹੜਾ ਉਹ ਸਾਰੇ ਇਸ ਸਿਲਸਿਲੇ ਦੇ ਵਿੱਚ ਲੱਗਾ ਹੋਇਆ। ਮੇਰਾ ਖਿਆਲ ਹੈ ਕਿ ਸ਼ਾਇਦ ਇਹ ਵੀਡੀਓ ਹੋ ਸਕਦਾ ਉਹੀ ਪੁਰਾਣੀ ਉਸੇ ਘੜੀ ਦੀ ਹੋਵੇ, ਤਾਂ ਉਹ ਘੁੰਮਦੀ ਫਿਰਦੀ ਹੁਣ ਸਾਹਮਣੇ ਆਈ ਆ। ਤਾਂ ਅਸਲ ਵਿੱਚ ਗੁਰੂ ਸਾਹਿਬ ਦੇ ਸਿਧਾਂਤਾਂ ਦੇ ਵਿੱਚ ਇਹ ਸਾਰਾ ਕੁਝ ਪ੍ਰਵਾਨ ਨਹੀਂ ਆ ਜੋ ਕੀਤਾ ਜਾ ਰਿਹਾ, ਜੋ ਹੋ ਰਿਹਾ ਉਹ ਗੁਰੂ ਸਾਹਿਬ ਦੇ ਸਿਧਾਂਤਾਂ 'ਚ, ਗੁਰਬਾਣੀ ਵਿੱਚ ਕਿਤੇ ਵੀ ਪ੍ਰਵਾਨ ਨਹੀਂ ਆ। ਗੁਰੂ ਸਾਹਿਬ ਨੇ ਨਾ ਇਹਨਾਂ ਚੀਜ਼ਾਂ ਨੂੰ ਮਾਨਤਾ ਦਿੱਤੀ ਆ, ਨਾ ਇਹ ਪ੍ਰਵਾਨ ਆ, ਨਾ ਇਹ ਸਿੱਖ ਰਹਿਤ ਮਰਯਾਦਾ ਵਿੱਚ ਹੀ ਇਹਨਾਂ ਦਾ ਕੋਈ ਜ਼ਿਕਰ ਆ। ਸਿੱਖ ਰਹਿਤ ਮਰਯਾਦਾ ਵਿੱਚ ਤਾਂ ਬਕਾਇਦਾ ਇਹਨਾਂ ਚੀਜ਼ਾਂ ਦੀ ਮਨਾਹੀ ਕੀਤੀ ਹੋਈ ਆ। ਪਰ ਗੱਲ ਉਹੀ ਬਣਦੀ ਹੈ ਕਿ ਬਹੁਤ ਸਾਰੇ ਲੋਕ ਇਦਾਂ ਦੇ ਨਾ ਭੇਖ ਬਾਹਰੋਂ ਧਾਰਨ ਕਰ ਲੈਂਦੇ, ਸ਼ਕਲ ਸੂਰਤ ਜਿਹੜੀ ਉਹ ਸਾਡੇ ਵਾਲੀ ਹੋਏਗੀ, ਲੇਕਿਨ ਜਿਹੜੇ ਕਰਮ ਆ ਉਹ ਅ, ਸਿੱਖਾਂ ਵਾਲੇ ਨਹੀਂ ਦਿਖਾਈ ਦਿੰਦੇ। ਉਹ ਕਰਮ ਸਾਰੇ ਉਹੀ ਕਰ ਰਹੇ ਆ ਜਿਹੜੇ ਹੁਣ ਜਿੱਥੇ ਬੈਠੇ ਆ, ਜਿਹੜੀਆਂ ਉਹ ਫੋਟੋਆਂ ਲੱਗੀਆਂ ਹੋਈਆਂ, ਉਹਦੇ ਨਾਲ ਕੁਝ ਬੰਦੇ ਉਹਨਾਂ ਦੇ ਅ, ਹਿੰਦੂ ਅ, ਸ਼ਾਇਦ ਸੰਗਠਨਾਂ ਦੇ ਵੀ ਬੈਠੇ ਹੋਏ ਆ। ਤਾਂ ਉਹ ਸਾਰੇ ਬੰਦੇ ਉਹੀ ਸਾਰਾ ਕੁਝ ਕਰਦੇ ਪਏ ਆ ਜਿਹੜਾ ਅ, ਕੁਝ ਸਿੱਖ ਧਰਮ ਦੇ ਵਿੱਚ ਨਹੀਂ ਹੈਗਾ, ਪਰ ਇਹ ਬੈਠੇ ਉੱਥੇ ਸਾਰੇ ਅ, ਤਸਵੀਰਾਂ ਉੱਤੇ ਚੌਰ ਚੌਰ ਵੀ ਕਰ ਰਹੇ ਆ, ਜਦ ਕਿ ਮੂਰਤੀ ਪੂਜਾ ਤਾਂ ਸਿੱਖ ਧਰਮ ਵਿੱਚ ਪ੍ਰਵਾਨ ਹੀ ਨਹੀਂ ਹੈਗੀ। ਜਿਹੜਾ ਹਵਨ ਕਰ ਰਹੇ ਆ ਜਾਂ ਉਹ ਅੱਗ ਬਾਲ ਕੇ ਬੈਠੇ ਆ, ਤਾਂ ਉਹ ਸਿੱਖ ਧਰਮ 'ਚ ਤਾਂ ਪ੍ਰਵਾਨ ਹੀ ਨਹੀਂ, ਸਿੱਖ ਦੀ ਜਾਂ ਸਿੱਖਾਂ ਦੀ ਤੇ ਮਰਜ਼ਾਦਾ ਹੀ ਨਹੀਂ ਹੈਗੀ। ਤਾਂ ਇਹ ਸਾਨੂੰ ਸੇਧ ਕੀ ਦੇਣਾ ਚਾਹ ਰਹੇ ਆ ਔਰ ਇਹਦੇ ਰਾਹੀਂ ਸਾਡੇ ਲੋਕਾਂ ਨੂੰ ਅਹ, ਕਿਹੜੇ ਪਾਸੇ ਲਿਜਾਣਾ ਚਾਹੁੰਦੇ ਆ, ਕਿਹੜੇ ਪਾਸੇ ਖੂਹ 'ਚ, ਕਿਹੜੇ ਖਾਰੇ ਖੂਹ 'ਚ ਸੁੱਟਣਾ ਚਾਹੁੰਦੇ ਆ। ਜਿੱਥੇ ਗੁਰੂ ਸਾਹਿਬ ਨੇ ਬੜੀ ਮਿਹਨਤ ਨਾਲ ਕੁਰਬਾਨੀਆਂ ਦੇ ਕੇ ਇਹ ਕੱਢਿਆ ਸੀਗਾ, ਇਹ ਸਾਨੂੰ ਉਸੇ ਹੀ ਪਾਸੇ ਫਿਰ ਧੱਕੀ ਜਾਂਦੇ ਆ। ਔਰ ਅਫਸੋਸ ਇਸ ਗੱਲ ਦਾ ਵੀ ਆ ਕਿ ਇਹ ਸਾਰਾ ਕੁਝ ਵਾਪਰਨ ਦੇ ਬਾਵਜੂਦ ਵੀ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਚੁੱਪ ਰਹਿੰਦੀ ਆ ਔਰ ਸਾਡੇ ਖਾਸ ਕਰਕੇ ਜਥੇਦਾਰ ਵੀ ਜਿਹੜੇ ਆ, ਉਹ ਇਹਨਾਂ ਗੱਲਾਂ ਤੇ ਕੋਈ ਟਿੱਪਣੀ ਨਹੀਂ ਕਰਦੇ, ਕੁਝ ਵੀ ਬੋਲਦੇ ਨਹੀਂਗੇ, ਜਦ ਕਿ ਇਹਨਾਂ ਮੌਕਿਆਂ ਤੇ ਬੋਲਣਾ ਚਾਹੀਦਾ ਤਾਂ ਕਿ ਜਿਹੜੇ ਆਮ ਲੋਕ ਆ, ਆਮ ਸੰਗਤ ਆ, ਉਹਨਾਂ ਨੂੰ ਵੀ ਸੇਧ ਮਿਲੇ ਕਿ ਗੁਰਮਤ ਕੀ ਕਹਿੰਦੀ ਆ ਤੇ ਇਹ ਬੰਦੇ ਕਿਹੜੇ ਪਾਸੇ ਨੂੰ ਜਾ ਰਹੇ ਆ।